ਸਤਿ ਸ੍ਰੀ ਅਕਾਲ ਜੀ, ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਸਵਾਗਤ ਹੈ ਆਪਣਾ channel Guru Nanak cloth house Maisar khana ਦੇ ਵਿੱਚ ਤੁਹਾਡਾ। ਅੱਜ ਆਪਾਂ ਸੋਹਣੇ ਸੋਹਣੇ ਡਿਜ਼ਾਈਨ ਤੁਹਾਡੇ ਵਾਸਤੇ ਲੈ ਕੇ ਆਏ ਮਸਲੀਨ ਸੂਟਾਂ ਦੇ, ਤੇ ਜਿਹੜਾ ਦੇ ਨਾਲ ਦੁਪੱਟੇ ਵੀ ਮਸਲੀਨ ਦੇ ਹੋਣਗੇ। ਬਹੁਤ ਹੀ ਇਹਨਾਂ ਦਾ ਆਪਾਂ ਤੁਹਾਨੂੰ ਰੇਟ ਵੀ ਇੱਕ ਧਮਾਕੇ ਦਾ ਦੇਣਾ ਤੇ ਸੂਟ ਆ ਮਸਲੀਨ ਦੁਪੱਟੇ ਦੇ ਨਾਲ ਆਪਾਂ ਤੁਹਾਨੂੰ ਦੇਵਾਂਗੇ ਸਾਢੇ ਛੇ ਸੌ ਰੁਪਏ ਦਾ। ਬਹੁਤ ਹੀ ਸੋਹਣੀ ਵੈਰਾਈਟੀ ਆਈ ਹੈ। ਵੀਡੀਓ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਣੀ ਹੈ ਤੇ ਲੋਕੇਸ਼ਨ ਆਪਾਂ ਜ਼ਰੂਰ ਦੱਸਦੇ ਹੁੰਦੇ ਹਾਂ ਚੈਨਲ ਤੇ ਨਵੇਂ ਆਉਣ ਵਾਲੇ ਭੈਣ ਭਰਾਵਾਂ ਨੂੰ। ਆਪਣੀ ਜਿਹੜੀ ਦੁਕਾਨ ਹੈ ਇਹ District Bathinda ਮੌੜ ਮੰਡੀ ਦੇ ਲਾਗੇ ਰਹਿੰਦਾ Maisar khana ਪਿੰਡ, ਜਿੱਥੇ ਆਪਾਂ ਗੁਰੂ ਨਾਨਕ ਵਾਲੇ ਵੱਜਦੇ ਹਾਂ, ਉੱਥੇ ਆਪਣੀ ਇੱਕ ਮਠਾੜੂ ਸ਼ਾਪ ਹੈ। ਤੇ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ, ਸ਼ੁਰੂ ਤੋਂ ਲੈ ਕੇ ਤੁਸੀਂ ਐਂਡ ਤੱਕ ਦੇਖਣੀ ਹੈ। ਤੇ ਅੱਜ ਆਪਾਂ ਡਿਜੀਟਲ ਪ੍ਰਿੰਟਾਂ ਦੇ ਵਿੱਚ ਸੂਟ ਲੈ ਕੇ ਆਏ ਹਾਂ, ਬਹੁਤ ਹੀ ਸੋਹਣੇ ਆਲ ਓਵਰ ਦੇ ਵਿੱਚ ਸਟੱਫ ਦੇਵਾਂਗੇ ਤੇ ਨਾਲ ਤੁਹਾਨੂੰ ਦੁਪੱਟਾ ਦੇਵਾਂਗੇ ਆਪਾਂ ਮਸਲੀਨ ਦਾ, ਤੇ ਮਸਲੀਨ ਦੇ ਦੁਪੱਟੇ ਦੇ ਨਾਲ ਆਪਾਂ ਆਲ ਓਵਰ ਸੂਟ ਦੇਵਾਂਗੇ। ਇੱਕ ਸੂਟ ਮੈਂ ਤੁਹਾਨੂੰ ਖੋਲ ਕੇ ਦਿਖਾਇਆ ਕਰੂੰਗੀ ਤੇ ਦੂਜੇ ਆਪਾਂ ਨਾਲ ਦੀ ਨਾਲ ਉੱਪਰ ਰੱਖ ਦਿਆ ਕਰਾਂਗੇ। ਪੰਜ ਮੀਟਰ ਆਲ ਓਵਰ ਦੇ ਵਿੱਚ ਆਪਾਂ ਤੁਹਾਨੂੰ ਡਿਜ਼ਾਈਨ ਦੇਵਾਂਗੇ ਤੇ ਨਾਲ ਦੁਪੱਟਾ ਵੀ ਮਸਲੀਨ ਦਾ ਬਹੁਤ ਖੁੱਲੇ ਡੁੱਲੇ ਸਾਈਜ਼ਾਂ ਦੇ ਨਾਲ ਦੇਵਾਂਗੇ। ਤੇ ਸਾਢੇ ਛੇ ਸੌ ਦੀ ਰੇਂਜ ਦੇ ਵਿੱਚ ਆਪਾਂ ਮਸਲੀਨ ਦੁਪੱਟੇ ਵਾਲਾ ਸੂਟ ਤੁਹਾਨੂੰ ਦੇਵਾਂਗੇ। ਪੰਜ ਮੀਟਰ ਸਟੱਫ ਹੋਊਗਾ ਤੇ ਨਾਲ ਦੁਪੱਟਾ ਮਸਲੀਨ ਦਾ ਖੁੱਲੇ ਸਾਈਜ਼ ਦਾ ਹੋਊਗਾ। ਦੁਪੱਟਾ ਤੁਸੀਂ ਇਸੇ ਨੰਬਰ ਤੇ ਆਪਣਾ WhatsApp ਚੱਲਦਾ ਤੇ ਤੁਸੀਂ ਸੂਟ ਇਸੇ ਨੰਬਰ ਤੇ ਮੰਗਾ ਸਕਦੇ ਹੋ। ਆਹ ਲਓ ਜੀ, ਤੁਸੀਂ ਦੁਪੱਟਿਆਂ ਦੇ ਸਾਈਜ਼ ਚੈੱਕ ਕਰੀਏ। ਖੁੱਲੇ ਸਾਈਜ਼ ਦੇ ਦੁਪੱਟੇ ਦੇ ਨਾਲ ਆਪਾਂ ਤੁਹਾਨੂੰ ਸੂਟ ਇਹ ਦੇਵਾਂਗੇ। ਸਾਢੇ ਛੇ ਸੌ ਦੀ ਰੇਂਜ ਹੋਊਗੀ ਸੂਟ ਦੀ ਇੱਕ ਦੀ। ਦੋ ਸੂਟ ਮੰਗਾਓ, ਚਾਰ ਚਾਰ ਸੂਟ ਮੰਗਾਓ, ਉਹ ਤੁਹਾਡੀ ਆਪਣੀ ਚੋਇਸ ਹੋਊਗੀ। ਤੇ ਇਹ ਜਿਹੜਾ ਮੈਂ ਤੁਹਾਨੂੰ ਨਾਲ ਦੀ ਨਾਲ ਦੱਸ ਦਿਆਂ ਵੀ ਇਹ ਜਿਹੜਾ ਸਾਡਾ ਸਾਢੇ ਛੇ ਸੌ ਦਾ ਰੇਟ ਹੈ, ਇਹ ਸਾਡਾ ਰਿਟੇਲ ਦਾ ਰੇਟ ਹੈ। ਬਹੁਤ ਹੀ ਸੋਹਣਾ ਇੱਕ ਕਲਰ ਸੀਗਾ ਗਾਜਰੀ ਕੰਟਰਾਸਟ ਦੇ ਨਾਲ, ਤੇ ਆਹ ਵਾਲਾ ਹੈਗਾ ਆਪਣਾ ਇਹਦਾ ਆ ਗਿਆ ਮਹਿੰਦੀ ਕਲਰ। ਇਸ ਤੋਂ ਬਾਅਦ ਇਹਦਾ ਕਲਰ ਆ ਗਿਆ ਫਰੋਜੀ ਕਲਰ। ਸਾਰਿਆਂ ਦੇ ਨਾਲ ਦੁਪੱਟੇ ਮਸਲੀਨ ਦੇ ਖੁੱਲੇ ਸਾਈਜ਼ਾਂ ਦੇ ਹੋਣਗੇ। ਸਵਾ ਦੋ ਮੀਟਰ ਦਾ ਦੁਪੱਟਾ ਤੇ ਰੇਂਜ ਆਪਾਂ ਦੇਵਾਂਗੇ ਤੁਹਾਨੂੰ ਅੱਜ ਸਾਢੇ ਛੇ ਸੌ ਰੁਪਿਆ ਇੱਕ ਸੂਟ ਦੀ। ਤੇ ਆਹ ਲਓ ਜੀ, ਆਹ ਇਹਦਾ ਚਾਰਾਂ ਦਾ ਕੰਟਰਾਸਟ ਕੰਬੀਨੇਸ਼ਨ ਹੈ। ਬਹੁਤ ਹੀ ਪਿਆਰੀ ਲੁੱਕ ਹੈ ਸੂਟ ਦੀ ਤੇ ਸੂਟ ਆਪਾਂ ਸਾਢੇ ਛੇ ਸੌ ਦੇ ਵਿੱਚ ਤੁਹਾਨੂੰ ਦੇਵਾਂਗੇ ਅੱਜ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਡਿਜ਼ਾਈਨ ਦੇਵਾਂਗੇ, ਇਹ ਵੀ ਪ੍ਰਿੰਟ ਵਾਲਾ ਹੈ, ਬਹੁਤ ਹੀ ਸੋਹਣਾ। ਆਹ ਲਓ ਜੀ, ਡਿਜ਼ਾਈਨ ਤੁਹਾਨੂੰ ਖੋਲ ਕੇ ਦਿਖਾਵਾਂਗੇ ਆਪਾਂ ਤੇ ਨਾਲ ਦੀ ਨਾਲ ਤੁਸੀਂ ਸਕਰੀਨਸ਼ਾਟ ਲਈ ਜਾਣਾ। ਬਹੁਤ ਹੀ ਸੋਹਣੇ ਖਿੜਵੇਂ ਖਿੜਵੇਂ ਫਲਾਰ ਦਾ ਸੂਟ ਹੈ। ਪੰਜ ਮੀਟਰ ਆਲ ਓਵਰ ਕੱਪੜਾ ਤੇ ਦੁਪੱਟਾ ਨਾਲ ਮਸਲੀਨ ਦਾ ਮਿਲੂਗਾ ਤੁਹਾਨੂੰ ਤੇ ਰੇਟ ਮਿਲੂਗਾ ਸਾਢੇ ਛੇ ਸੌ ਰੁਪਿਆ। ਸਾਢੇ ਛੇ ਸੌ ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਮਿਲਣਗੇ। ਆਹ ਲਓ ਜੀ, ਖੁੱਲੇ ਸਾਈਜ਼ ਦੇ ਦੁਪੱਟੇ ਹੋਣਗੇ ਸਾਰੇ ਸੂਟਾਂ ਦੇ ਨਾਲ, ਆਲ ਓਵਰ ਕੱਪੜਾ ਮਿਲੂਗਾ ਤੇ ਬਹੁਤ ਹੀ ਸੋਹਣੇ ਸਾਰੇ ਪ੍ਰਿੰਟ ਨੇ। ਤੇ ਇਹਨਾਂ ਦੇ ਕਲਰ ਮੈਂ ਤੁਹਾਨੂੰ ਨਾਲ ਦੀ ਨਾਲ ਦਿਆ ਕਰੂੰਗੀ। ਜਿਵੇਂ ਇਸ ਦਾ ਲਾਈਟ ਫਰੋਜੀ ਕਲਰ ਹੈ, ਲਾਈਟ ਸਰਦਈ ਜਾਂ ਦੁੱਧਾ ਕਾਸ਼ਨੀ ਜਿਹਾ ਕਲਰ ਇਹਦਾ ਹੈਗਾ। ਤੇ ਉਸ ਤੋਂ ਬਾਅਦ ਆਪਣਾ ਕਰੀਮ ਰੰਗ ਦੇ ਵਿੱਚ ਆ ਗਿਆ, ਜਿਹੜਾ ਇਹਦਾ ਜ਼ਮੀਨ ਦਾ ਕਲਰ ਹੋਊਗਾ ਕਰੀਮ ਕਲਰ ਹੈ। ਇਸ ਤੋਂ ਬਾਅਦ ਬੇਬੀ ਪਿੰਕ ਦੇ ਵਿੱਚ ਕੰਟਰਾਸਟ ਕੰਬੀਨੇਸ਼ਨ ਆ ਗਿਆ ਤੇ ਆਹ ਵਾਲਾ ਇਹ ਲਾਈਟ ਲਾਈਟ ਮਿੱਠਾ ਜਿਹਾ ਲੈਮਨ ਆ ਗਿਆ ਤੇ ਆਹ ਵਾਲਾ ਇਹਦਾ ਕਲਰ ਚਾਰਟ ਹੋਊਗਾ।
ਆਹ ਲਓ ਜੀ, ਅਗਲਾ ਡਿਜ਼ਾਈਨ ਖੋਲਦੇ ਆ। ਸਾਰੇ ਡਿਜ਼ਾਈਨ ਮੈਂ ਤੁਹਾਨੂੰ ਖੋਲ ਕੇ ਦਿਖਾਉਂਗੀ ਕਿਹੜੇ ਕਿਹੜੇ ਡਿਜ਼ਾਈਨ ਆਪਣੇ ਕੋਲੇ ਨਵੇਂ ਆਏ ਨੇ ਮਸਲੀਨ ਦੁਪੱਟਿਆਂ ਦੇ ਵਿੱਚ। ਇਹ ਦੁਪੱਟੇ, ਇਹ ਸੂਟਾਂ ਨੂੰ ਸਾਡੇ ਕੋਲੋਂ ਬਾਏ ਕਰ ਸਕਦੇ ਹੋ। ਤੁਹਾਡੇ ਕੋਲੇ ਕੋਈ ਛੱਤ ਦਾ ਪ੍ਰੋਗਰਾਮ ਹੈ, ਕਿਸੇ ਭੈਣ ਭਰਾ ਨੂੰ ਤੁਸੀਂ ਘਰੇ ਡੇਲੀ ਵੀਅਰ ਸੂਟ ਪਾਉਣਾ ਹੈ ਤੇ ਕਿਸੇ ਤੁਸੀਂ ਰਿਸ਼ਤੇਦਾਰ ਨੂੰ ਸੂਟ ਦੇਣਾ, ਤੁਹਾਨੂੰ ਕਿਸੇ ਵੀ ਕਿਸਮ ਦਾ ਲਾਂਭਾ ਨਹੀਂ ਆਉਂਦਾ। ਪੰਜ ਮੀਟਰ ਆਲ ਓਵਰ ਕੱਪੜੇ ਦੇ ਵਿੱਚ ਹੈ। ਸਾਰਾ ਕੱਪੜਾ ਜਿਹੜਾ ਡਿਜੀਟਲ ਕੱਪੜਾ ਹੋਊਗਾ, ਬਹੁਤ ਹੀ ਸੋਹਣਾ। ਤੇ ਇਹ ਕੱਪੜਾ ਤੁਸੀਂ ਇਹਨੂੰ ਚੈੱਕ ਕਰ ਸਕਦੇ ਹੋ ਕੱਪੜੇ ਨੂੰ, ਸਾਰਾ ਕੱਪੜਾ ਬ੍ਰਾਂਡਡ ਹੈ, ਕੋਈ ਵੀ ਕੱਪੜਾ ਇਦਾਂ ਦਾ ਨਹੀਂ ਹੋਊਗਾ ਜਿਹੜਾ ਨਾਨ ਬ੍ਰਾਂਡਡ ਹੋਊਗਾ। ਬਹੁਤ ਹੀ ਸੋਹਣਾ ਸਟੱਫ ਹੈ, ਸਾਰਾ ਡਿਜੀਟਲ ਕੱਪੜਾ ਮਿਲੂਗਾ ਤੁਹਾਨੂੰ। ਤੇ ਆਪਣੇ ਕੋਈ ਫੰਕਸ਼ਨ ਪਾਰਟੀ ਹੈ, ਤੁਸੀਂ ਕਿਸੇ ਵੀ ਰਿਸ਼ਤੇਦਾਰ ਨੂੰ ਇਹ ਸੂਟ ਦੇਣਾ ਤਾਂ ਅਗਲੇ ਦਾ ਰੂਹ ਖੁਸ਼ ਹੋ ਜੂ, ਇੰਨਾ ਸੋਹਣਾ ਸੂਟ ਹੈ ਤੇ ਪੂਰਾ ਖੁਸ਼ੀ-ਖੁਸ਼ੀ ਨਾਲ ਅਗਲਾ ਸੂਟ ਪਾ ਕੇ ਹੰਡਾਊਗਾ। ਬਹੁਤ ਹੀ ਸੋਹਣੇ ਪ੍ਰਿੰਟ ਨੇਗੇ ਤੇ ਨਾਲੇ ਤੁਹਾਨੂੰ ਇਹ ਸੂਟ ਬਹੁਤ ਹੀ ਸਸਤੇ ਪੈਣ ਵਾਲੇ ਨੇਗੇ। ਮਸਲੀਨ ਦੁਪੱਟੇ ਆ ਤੁਹਾਨੂੰ ਸਾਢੇ ਛੇ ਸੌ ਰੁਪਏ ਸੂਟ ਆਪਾਂ ਦੇਣਾ ਹੈ। ਆਹ ਲਓ ਜੀ, ਸਾਈਜ਼ ਦੇਖੋ ਦੁਪੱਟਿਆਂ ਦੇ ਤੁਸੀਂ। ਇਹ ਜਿਹੜਾ ਸੂਟ ਦਾ ਗ੍ਰੇ ਕਲਰ, ਡਾਰਕ ਗ੍ਰੇ ਦਾ ਜਿਹੜਾ ਕੰਟਰਾਸਟ ਕੰਬੀਨੇਸ਼ਨ ਹੈ ਤੇ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿੰਨੀ ਆ। ਚਾਰੋਂ ਕਲਰ ਬਹੁਤ ਪਿਆਰੇ ਪਿਆਰੇ ਕਲਰ ਹੋਣਗੇ ਇਹਦੇ ਤੇ ਸਾਢੇ ਛੇ ਸੌ ਰੁਪਿਆ ਇੱਕ ਸੂਟ ਦੀ ਰੇਂਜ ਹੋਊਗੀ। ਆਹ ਲਓ ਜੀ, ਇਹ ਆਪਣਾ ਆ ਗਿਆ ਸ਼ਰਦਈ ਕਲਰ ਦੇ ਵਿੱਚ, ਆ ਆ ਗਿਆ ਇੰਡੀਅਨ ਕਲਰ ਦੇ ਵਿੱਚ, ਇਸ ਤੋਂ ਬਾਅਦ ਆਪਣਾ ਮਸਟਰਡ ਕਲਰ ਆ ਗਿਆ। ਆਹ ਲਓ ਜੀ, ਆ ਇਹਨਾਂ ਦਾ ਕੰਟਰਾਸਟ ਕੰਬੀਨੇਸ਼ਨ ਹੈ ਤੇ ਸਾਢੇ ਛੇ ਸੌ ਰੁਪਏ ਦੇ ਵਿੱਚ ਛੂਟ ਦੇਵਾਂਗੇ। ਇੱਕ ਤੁਸੀਂ ਦੋ ਸੂਟ ਮੰਗਾਓ, ਤਿੰਨ ਮੰਗਾਓ, ਚਾਰ ਮੰਗਾਓ, ਇਹਦਾ ਰੇਟ ਸਾਢੇ ਛੇ ਸੌ ਰੁਪਏ ਰਹੂਗਾ। ਆਹ ਲਓ ਜੀ, ਇਸ ਤੋਂ ਬਾਅਦ ਮੈਂ ਤੁਹਾਨੂੰ ਦੇਵਾਂਗੀ ਪਲੇਨ ਸਲਵਾਰ ਵਾਲਾ ਸਟੱਫ ਤੇ ਸਾਰੇ ਸੂਟ ਮਾਡਲ ਵਾਲੇ ਨੇ, ਸੈਲੀਬ੍ਰਿਟੀ ਸੂਟ ਨੇਗੇ, ਪਿੱਕਾਂ ਵਾਲੇ ਸੂਟ ਨੇ, ਬਹੁਤ ਹੀ ਸੋਹਣੇ ਸੂਟਾਂ ਦੇ ਡਿਜ਼ਾਈਨ ਨੇ ਤੇ ਰੇਟ ਅੱਜ ਬਹੁਤ ਘੱਟ ਤੁਹਾਨੂੰ ਆਪਾਂ ਦੇਣ ਜਾ ਰਹੇ ਹਾਂ। ਤੇ ਫਟਾਫਟ ਇਸੇ ਨੰਬਰ ਤੇ ਸਕਰੀਨਸ਼ਾਟ ਭੇਜ ਕੇ ਤੁਸੀਂ ਸੂਟ ਨੂੰ ਬਾਏ ਕਰ ਸਕਦੇ ਹੋ। ਆਹ ਲਓ ਜੀ, ਖੁੱਲਾ ਕੱਪੜਾ ਤੁਹਾਨੂੰ ਮਿਲੂਗਾ, ਖੁੱਲੇ ਸਾਈਜ਼ ਦਾ ਮਿਲੂਗਾ ਤੇ ਕੱਪੜਾ ਬਹੁਤ ਹੀ ਮਖਮਲੀ ਤੇ ਬਹੁਤ ਹੀ ਸੋਹਣਾ ਕੱਪੜਾ ਇਹਦੇ ਵਿੱਚ ਆਪਾਂ ਤੁਹਾਨੂੰ ਦੇਵਾਂਗੇ। ਆਹ ਲਓ ਜੀ, ਇਹਦੇ ਨਾਲ ਮਾਊਸ ਕਲਰ ਦੀ ਸਲਵਾਰ ਆਊਗੀ, ਪਲੇਨ ਪਲੇਨ ਬਾਟਮ ਦੇ ਨਾਲ ਹੈ ਤੇ ਦੁਪੱਟਾ ਇਹਦੇ ਨਾਲ ਵੀ ਤੁਹਾਨੂੰ ਆਪਾਂ ਮਸਲੀਨ ਦਾ ਡਿਜੀਟਲ ਦੇਵਾਂਗੇ। ਬਹੁਤ ਹੀ ਇੱਕ ਪਿਆਰਾ ਦੁਪੱਟਾ ਹੈ, ਬਹੁਤ ਹੀ ਖੁੱਲੇ ਸਾਈਜ਼ਾਂ ਦੇ ਨਾਲ ਹੈ। ਆਹ ਲਓ ਜੀ, ਕਰੋ ਚੈੱਕ। ਇਹਦੇ ਵਿੱਚ ਆਪਾਂ ਤੁਹਾਨੂੰ ਕਲਰ ਦਿੰਨੇ ਆ, ਕਲਰ ਬਹੁਤ ਸੋਹਣੇ ਆ। ਆਹ ਲਓ ਜੀ, ਆਹ ਵਾਲਾ ਫਰੋਜੀ ਕਲਰ ਦੇ ਵਿੱਚ ਆ ਗਿਆ ਤੇ ਆਹ ਵਾਲਾ colour pink colour, pink tone ਦੇ ਵਿੱਚ ਆ ਗਿਆ। ਇਹਦਾ ਸਰਦਈ ਤੇ ਪਿੰਕ ਦੇ ਨਾਲ ਕੰਟਰਾਸਟ ਕੰਬੀਨੇਸ਼ਨ ਹੈ, ਬਹੁਤ ਹੀ ਸੋਹਣਾ ਸੂਟ ਹੈ ਇਹ। ਇਸ ਤੋਂ ਬਾਅਦ ਆਪਾਂ ਇਹਦਾ ਅਗਲਾ ਡਿਜ਼ਾਈਨ ਖੋਲਦੇ ਹਾਂ। ਆਹ ਲਓ ਜੀ, ਇਹ ਡਿਜ਼ਾਈਨ ਦਾ ਸੂਟ ਇਦਾਂ ਬਣੂਗਾ। ਖੁੱਲੀਆਂ ਸਲਵਾਰਾਂ ਦੇ ਕੱਪੜੇ ਇਹਦੇ ਨਾਲ, ਖੁੱਲਾ ਸ਼ਰਟ ਦਾ ਪੀਸ, ਬਹੁਤ ਹੀ ਖੁੱਲਾ ਸਾਈਜ਼। ਆਹ ਲਓ ਜੀ, ਇਹਦਾ ਬੈਕ ਫਰੰਟ ਦੋਨਾਂ ਤੇ ਫਲਾਰ ਹੋਊਗਾ। ਆਹ ਲਓ ਜੀ, ਇਹਦੀ ਬੈਕ ਸਾਈਡ ਹੈ ਤੇ ਇਹਦੀ ਬੈਕ ਸਾਈਡ ਦੇ ਤੇ ਫਲਾਰ ਹੈਗਾ, ਬਾਜੂ ਤੇ ਫਲਾਰ ਹੈਗਾ ਤੇ ਆਹ ਇਹਦਾ ਫਰੰਟ ਆ ਗਿਆ। ਤੇ ਸਲਵਾਰ ਇਸ ਇਸ ਡਿਜ਼ਾਈਨ ਦੇ ਨਾਲ ਵੀ ਆਪਾਂ ਪਲੇਨ ਦੇਵਾਂਗੇ ਤੁਹਾਨੂੰ। ਤੇ ਦੁਪੱਟਾ ਆਪਾਂ ਇਹਦਾ ਓਪਨ ਕਰਕੇ ਦੇਖਾਂਗੇ ਵੀ ਡਿਜ਼ਾਈਨ ਇਹਦਾ ਕਿਸ ਟਾਈਪ ਦਾ ਡਿਜ਼ਾਈਨ ਆਉਂਦਾ ਹੈ। ਆਹ ਲਓ ਜੀ, ਮਾਰੋ ਨਿਗਾਹ ਕੇਰਾਂ। ਇਹਦੇ ਵਿੱਚ ਵੀ ਆਪਾਂ ਤੁਹਾਨੂੰ ਤਿੰਨ ਕਲਰ ਦੇਵਾਂਗੇ। ਆਹ ਲਓ ਜੀ, ਨੋਟ ਕਰੀ ਜਾਓ ਕਿਹੜੇ ਕਿਹੜੇ ਕਲਰ ਨੇ ਇਹਦੇ 'ਚ। ਤੇ ਇੱਕ ਇਹਦੇ 'ਚ ਆ ਗਿਆ ਮਾਊਸ ਕਲਰ, ਇੱਕ ਗਾਜਰੀ ਟੋਨ 'ਚ ਆ ਗਿਆ, ਫਿੱਕਾ ਫਿੱਕਾ ਗਾਜਰੀ ਸ਼ਰਦਈ, ਤੇ ਇੱਕ ਮਾਊਸ ਕਲਰ ਆ ਗਿਆ। ਆਹ ਲਓ ਜੀ, ਇਸ ਤੋਂ ਬਾਅਦ ਆਪਣਾ ਅਗਲਾ ਡਿਜ਼ਾਈਨ ਆ ਗਿਆ। ਇਹ ਵੀ ਡਿਜ਼ਾਈਨ ਆਪਣਾ ਪਲੇਨ ਸਲਵਾਰ ਦੇ ਨਾਲ ਆ ਗਿਆ। ਸੇਮ ਬੈਕ ਫਰੰਟ ਸੇਮ ਹੋਊਗਾ। ਢਾਈ ਮੀਟਰ ਦੀ ਇਹਦੇ ਨਾਲ ਖੁੱਲੀ ਸਾਈਜ਼ ਦੀ ਸਲਵਾਰ ਹੋਊਗੀ। ਤੇ ਆਹ ਲਓ ਜੀ, ਆਹ ਇਸ ਦਾ ਦੁਪੱਟਾ ਆ ਗਿਆ। ਪੂਰੇ ਖੁੱਲੇ ਸਾਈਜ਼ ਦੇ ਦੁਪੱਟੇ, ਪਿਓਰ ਮਸਲੀਨ ਦੇ ਦੁਪੱਟੇ ਨੇ ਇਹਨਾਂ ਦੇ ਨਾਲ। ਤੇ ਬਹੁਤ ਹੀ ਸੋਹਣਾ ਜਿਹੜਾ ਕੱਪੜਾ ਇਹਦੇ ਨਾਲ ਆਪਣਾ, ਬਹੁਤ ਪਿਆਰਾ ਮਖਮਲੀ ਕੱਪੜਾ ਹੈ। ਇੰਨਾ ਸੋਹਣਾ ਕੱਪੜਾ ਸੌਫਟ ਵਾਲਾ, ਤੁਸੀਂ ਪਾਓਗੇ ਤਾਂ ਕੱਪੜੇ ਨੂੰ ਯਾਦ ਹੀ ਕਰੋਗੇ। ਇੰਨਾ ਸੋਹਣਾ ਇਹਦੇ ਵਿੱਚ ਜਿਹੜਾ ਕੱਪੜਾ ਬਹੁਤ ਹੀ ਪਿਆਰਾ ਹੈ ਤੇ ਇਹਦੇ ਵਿੱਚ ਡਿਜ਼ਾਈਨ ਵੀ ਬਹੁਤ ਸੋਹਣੇ ਸੋਹਣੇ ਆ, ਕਲਰ ਵੀ ਇਹਦੇ ਵਿੱਚ ਬਹੁਤ ਪਿਆਰੇ ਪਿਆਰੇ ਆ। ਆਹ ਲਓ ਜੀ, ਇਹਦੇ 'ਚ ਇੱਕ ਇੰਡੀਅਨ ਕਲਰ ਆ ਗਿਆ, ਸਰਦਈ ਕਲਰ ਆ ਗਿਆ, ਪੈਰਟ ਕਲਰ ਆ ਗਿਆ ਤੇ ਮਾਊਸ ਕਲਰ ਆ ਗਿਆ। ਇਸ ਤੋਂ ਬਾਅਦ ਆਪਣੇ ਕੋਲੇ ਅਗਲਾ ਡਿਜ਼ਾਈਨ ਡਾਰਕ ਦੇ ਵਿੱਚ ਆ ਗਿਆ। ਆਹ ਲਓ ਜੀ, ਇਹ ਜਿਹੜਾ ਡਾਰਕ ਵਾਲਾ ਡਿਜ਼ਾਈਨ ਹੈ, ਇਹ ਡਿਜ਼ਾਈਨ ਆਪਾਂ ਆਲ ਓਵਰ ਦੇ ਵਿੱਚ ਆ ਗਿਆ, ਆਲ ਓਵਰ ਦੇ ਵਿੱਚ ਲਿਆ। ਆਹ ਲਓ ਜੀ, ਜਿਹੜਾ ਤੁਸੀਂ ਮੈਚਿੰਗ ਲਾਓਗੇ, ਮੈਚਿੰਗ ਵਾਲਾ ਕੱਪੜਾ ਵੀ ਆਪਾਂ ਢਾਈ ਢਾਈ ਮੀਟਰ ਤੁਹਾਨੂੰ ਦੇਵਾਂਗੇ। ਜੇ ਜਿਹੜਾ ਤੁਸੀਂ ਆਹ ਵਾਲਾ ਕੱਪੜਾ ਲਾਓਗੇ ਆਲ ਓਵਰ, ਇਹ ਵੀ ਆਪਾਂ ਪੰਜ ਮੀਟਰ ਕੱਪੜਾ ਦੇਵਾਂਗੇ ਤੁਹਾਨੂੰ। ਤੇ ਬਹੁਤ ਹੀ ਸੋਹਣਾ ਫਲਾਰ ਹੈ ਤੇ ਇੰਨਾ ਸੋਹਣਾ ਖਿੜਮਾ ਖਿੜਮਾ ਸੂਟ ਹੈ ਤੇ ਰੇਂਜ ਸਿਰਫ ਅੱਜ ਸਾਢੇ ਛੇ ਸੌ ਰੁਪਏ ਦੇ ਵਿੱਚ ਤੁਹਾਨੂੰ ਸੂਟ ਮਸਲੀਨ ਦੁਪੱਟਿਆਂ ਵਾਲੇ ਮਿਲ ਰਹੇ ਨੇ। ਆਹ ਲਓ ਜੀ, ਸਾਈਜ਼ ਕਰੋ ਚੈੱਕ।
ਇਹਨਾਂ ਦੇ ਮੈਂ ਤੁਹਾਨੂੰ ਸਾਰਾ ਜਿਹੜਾ ਕਲਰ ਚਾਰਟ ਹੈ ਉਹਨਾਂ ਦੀ ਵੀ ਝਾਤ ਮਰਵਾਉਣੀ ਆ। ਬਹੁਤ ਹੀ ਪਿਆਰਾ ਇੱਕ ਲੁੱਕ ਹੈ ਸੂਟਾਂ ਦੀ। ਆਹ ਵਾਲਾ ਮਸਟਰਡ ਕਲਰ ਆ ਗਿਆ, ਬਹੁਤ ਹੀ ਸੋਹਣੀ ਟੋਨ ਹੈ। ਤੇ ਆਹ ਵਾਲਾ ਸੂਟ ਆ ਗਿਆ ਬਲੈਕ। ਆਹ ਲਓ ਜੀ, ਬਲੈਕ ਸੂਟ ਆ ਬਹੁਤ ਸੋਹਣਾ। ਤੇ ਆਹ ਵਾਲਾ ਕਲਰ ਇਹਦਾ ਸ਼ਰਦਈ ਕਲਰ ਆ ਗਿਆ। ਆਹ ਲਓ ਜੀ, ਇਹ ਇਹਦਾ ਕਲਰ ਚਾਰਟ ਬਣਦਾ ਪੰਜ ਮੀਟਰ ਆਲ ਓਵਰ ਕੱਪੜੇ ਦੇ ਨਾਲ ਦੁਪੱਟਾ ਮਸਲੀਨ ਦਾ, ਤੇ ਸਿਰਫ ਰੇਂਜ ਰਹਿਣੀ ਹੈ ਸਾਢੇ ਛੇ ਸੌ ਰੁਪਿਆ। ਇੱਕ ਸ਼ੂਟ ਮੰਗਾਓ, ਦੋ ਸ਼ੂਟ ਮੰਗਾਓ, ਚਾਰ ਸ਼ੂਟ ਮੰਗਾਓ, ਤੇ ਤੁਸੀਂ ਸਾਡੀ ਪੇਮੈਂਟ ਵੀ ਕਿਸੇ ਮੈਥਡ ਨਾਲ ਸਾਨੂੰ ਪੇਮੈਂਟ ਕਰ ਸਕਦੇ ਹੋ। ਤੁਸੀਂ ਸਾਨੂੰ ਬੈਂਕ ਅਕਾਊਂਟ ਦੇ ਖਾਤੇ ਰਾਹੀਂ ਵੀ ਪੇਮੈਂਟ ਕਰ ਸਕਦੇ ਹੋ, ਗੂਗਲ ਪੇ ਵੀ ਕਰ ਸਕਦੇ ਹੋ ਤੇ paytm ਵੀ ਕਰ ਸਕਦੇ ਹੋ। ਲਓ ਜੀ, ਇਹ ਕਲਰ ਵੀ ਬਹੁਤ ਪਿਆਰਾ ਆਲ ਓਵਰ ਦੇ ਵਿੱਚ ਆ ਗਿਆ। ਇਹ ਪੰਜ ਮੀਟਰ ਆਲ ਓਵਰ ਸਟੱਫ ਤੇ ਦੁਪੱਟਾ ਇਹਦੇ ਨਾਲ ਮਸਲੀਨ ਦਾ। ਵੀਡੀਓ ਤੁਸੀਂ ਸ਼ੁਰੂ ਤੋਂ ਲੈ ਕੇ ਸਾਰੀ ਐਂਡ ਤੱਕ ਦੇਖ ਲਿਓ, ਕਿਉਂ ਡਿਜ਼ਾਈਨ ਵੀ ਬਹੁਤ ਸੋਹਣੇ ਆਏ ਐ ਤੇ ਦੁਪੱਟਿਆਂ ਦੇ ਸਾਈਜ਼ ਵੀ ਬਹੁਤ ਖੁੱਲੇ ਐ। ਤੇ ਇਹਦਾ ਵੀ ਕਲਰ ਚਾਰਟ ਆਪਾਂ ਤੁਹਾਨੂੰ ਦਿੰਨੇ ਆ। ਆਹ ਲਓ ਜੀ, ਗ੍ਰੇ ਕਲਰ, ਲਾਈਟ ਫਰੋਜੀ, ਜਮਾ ਸਰਦਈ ਜਿਹਾ ਕਲਰ ਬਹੁਤ ਸੋਹਣਾ। ਤੇ ਆਹ ਲਓ ਜੀ, ਇਹ ਸਕਿਨ ਟੋਨ ਵਾਲਾ ਆ ਗਿਆ। ਚਾਰਾਂ ਚਾਰਾਂ ਦਾ ਕਲਰ ਚਾਰਟ ਬਹੁਤ ਸੋਹਣਾ। ਇਸ ਤੋਂ ਬਾਅਦ ਆਪਣਾ ਅਗਲਾ ਡਿਜ਼ਾਈਨ ਵੀ ਬਹੁਤ ਸੋਹਣਾ। ਸਾਰੇ ਸ਼ੂਟ ਤੁਸੀਂ ਐਂਡ ਤੱਕ ਦੇਖਣੇ ਆ, ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਬਹੁਤ ਸੋਹਣੀ ਵੀਡੀਓ ਬਣ ਰਹੀ ਹੈ ਆਪਣੀ। ਤੇ ਡਿਜ਼ਾਈਨ ਵੀ ਬਹੁਤ ਸੋਹਣੇ ਸੋਹਣੇ ਆਏ ਨੇ ਤੇ ਰੇਟ ਵੀ ਇਹਨਾਂ ਦੇ ਵਾਜਬ ਨੇ। ਆਹ ਲਓ ਜੀ, ਇਹਦਾ ਵੀ ਡਿਜ਼ਾਈਨ ਬਹੁਤ ਪਿਆਰਾ ਹੈ। ਇਸ ਤੋਂ ਬਾਅਦ ਆਪਾਂ ਇਹਦਾ ਦੁਪੱਟਾ ਦਿੰਨੇ ਆ। ਆਹ ਲਓ ਜੀ ਦੁਪੱਟਾ, ਇਹਦੇ ਵਿੱਚ ਵੀ ਆਪਾਂ ਤੁਹਾਨੂੰ ਚਾਰ ਕਲਰ ਦੇਵਾਂਗੇ। ਪਹਿਲਾ ਕਲਰ ਫਰੋਜੀ ਆ ਗਿਆ, ਦੂਜਾ ਪਿਸਤਾ ਟੋਨ ਦੇ ਵਿੱਚ ਆ ਗਿਆ, ਤੀਜਾ ਪਿੰਕ ਆ ਗਿਆ, ਇਸ ਤੋਂ ਬਾਅਦ ਡਾਰਕ ਸਕਿਨ ਕਲਰ ਆ ਗਿਆ। ਚਾਰਾਂ ਦਾ ਕਲਰ ਚਾਰਟ ਬਹੁਤ ਪਿਆਰਾ ਹੈ। ਆਹ ਲਓ ਜੀ, ਇਸ ਤੋਂ ਬਾਅਦ ਆਪਾਂ ਡਾਰਕ ਡਿਜ਼ਾਈਨ ਫੇਰ ਲੈ ਕੇ ਆ ਗਏ। ਆਹ ਲਓ ਜੀ, ਕਰੋ ਚੈੱਕ, ਬਹੁਤ ਹੀ ਸੋਹਣੀ ਸੋਹਣੀ ਟੋਨ ਹੈ। ਆਹ ਲਓ ਜੀ, ਇਸ ਟਾਈਪ ਤੇ ਆ ਗਿਆ, ਬਹੁਤ ਸੋਹਣਾ ਸੂਟ ਬਣਨਾ ਤੁਹਾਡਾ। ਤੇ ਦੁਪੱਟਾ ਤਾਂ ਤੁਹਾਨੂੰ ਪਤਾ ਹੀ ਅੱਜ ਆਫਰ ਲਾ ਰੱਖੀ ਆ ਆਪਾਂ ਨੇ, ਇੱਕ ਹਜ਼ਾਰ ਵਾਲੇ ਸੂਟ ਤੁਹਾਨੂੰ ਅੱਜ ਆਪਾਂ ਦੇਣੇ ਨੇ ਸਾਢੇ ਛੇ ਸੌ ਦੇ ਵਿੱਚ, ਖੁੱਲੇ ਸਾਈਜ਼ ਦੇ ਦੁਪੱਟਿਆਂ ਦੇ ਨਾਲ। ਆਹ ਲਓ ਜੀ, ਇਹਦਾ ਦੁਪੱਟਾ। ਇਸ ਤੋਂ ਬਾਅਦ ਆਪਾਂ ਇਹਦੇ ਤੁਹਾਨੂੰ ਕਲਰ ਦੇ ਦਿੰਦੇ ਆ। ਆਹ ਲਓ ਜੀ, ਡਾਰਕ ਫਰੋਜੀ ਆ ਗਿਆ, ਔਰੇਂਜ ਟੋਨ ਦੇ ਵਿੱਚ ਆ ਗਿਆ ਤੇ ਮਸਟਰਡ ਕਲਰ ਆ ਗਿਆ। ਤੇ ਆਹ ਵਾਲਾ ਇਹਨਾਂ ਦਾ ਕਲਰ ਚਾਰਟ ਬਹੁਤ ਸੋਹਣਾ। ਇਸ ਤੋਂ ਬਾਅਦ ਆਪਣਾ ਅਗਲਾ ਡਿਜ਼ਾਈਨ ਆ ਗਿਆ ਲਾਈਟ ਦੇ ਵਿੱਚ।
ਆ ਲਓ ਜੀ, ਇਹ ਵਾਲਾ ਲਾਈਟ ਕਲਰ ਦੇ ਵਿੱਚ ਆ ਗਿਆ, ਮੰਮੀਆਂ ਵਾਲਾ ਸੂਟ ਆ, ਬਹੁਤ ਸੋਹਣਾ ਤੇ ਪਿਸਤਾ ਜੀ ਟੋਨ ਹੈ ਇਹਦੀ। ਇਸ ਤੋਂ ਬਾਅਦ ਆਪਾਂ ਇਹਦਾ ਦੁਪੱਟਾ ਖੋਲ ਦਿੰਨੇ ਆ। ਜ਼ਿਆਦਾਤਰ ਤਾਂ ਸਾਨੂੰ ਡਿਮਾਂਡ ਉਸੇ ਚੀਜ਼ ਦੀ ਆਉਂਦੀ ਹੈ। ਸੂਟ ਇਹਨਾਂ ਦੇ ਵਿੱਚ ਇੱਕ ਸੈੱਟ ਦੇ ਵਿੱਚ ਚਾਰ ਹੁੰਦੇ ਨੇ, ਜਿਹੜਾ ਸੂਟ ਅਸੀਂ ਖੋਲ ਕੇ ਦਿਖਾਉਂਦੇ ਆ ਜ਼ਿਆਦਾਤਰ ਸਾਨੂੰ ਡਿਮਾਂਡ ਉਸੇ ਸੂਟ ਦੀ ਆਉਂਦੀ ਹੁੰਦੀ ਹੈ। ਤੇ ਕਲਰ ਇਹਦੇ ਸਾਰੇ ਹੀ ਬਹੁਤ ਪਿਆਰੇ ਹੁੰਦੇ ਆ। ਜੇ ਵੀ ਕਿਸੇ ਨੇ ਸੂਟ ਸਾਡੇ ਕੋਲੋਂ ਤਿੰਨ ਚਾਰ ਲੈਣੇ ਆ, ਸਾਡੇ ਨਾਲ ਵੀਡੀਓ ਕਾਲ ਕਰਕੇ ਵੀ ਸਿਲੈਕਟ ਕਰ ਸਕਦਾ ਕੋਈ ਭੈਣ ਭਰਾ। ਆਪਾਂ ਖੋਲ ਕੇ ਉਹਨੂੰ ਸੂਟ ਦਿਖਾ ਦਾਂਗੇ। ਕਈ ਵੀ ਵਾਰੀ ਜਿਹੜਾ ਕਲਰ ਆਪਾਂ ਖੋਲਦੇ ਨੇ ਨਾ, ਉਹੀ ਜ਼ਿਆਦਾ ਸੋਹਣਾ ਲੱਗੀ ਜਾਂਦਾ ਹੁੰਦਾ। ਆਹ ਲਓ ਜੀ, ਇਸ ਦੇ ਕਲਰ ਆ ਗਏ ਸ਼ਰਦਈ, ਪਿੰਕ ਗਾਜਰੀ ਤੇ ਆਹ ਵੀ ਕਲਰ ਬਹੁਤ ਪਿਆਰਾ, ਦਾਖ ਕਲਰ, ਦਾਖ ਰੰਗਾ ਯਾਰ ਸੂਟ ਹੈ, ਇਹਦਾ ਕਲਰ ਹੈ। ਤੇ ਇਸ ਤੋਂ ਬਾਅਦ ਆਪਣੇ ਕੋਲੇ ਆਹ ਵਾਲਾ ਡਿਜ਼ਾਈਨ ਆ ਗਿਆ ਟਾਈ ਐਂਡ ਡਾਈ ਦਾ। ਆਹ ਲਓ ਜੀ, ਆਹ ਲਓ ਜੀ, ਇਹ ਵਾਲਾ ਡਿਜ਼ਾਈਨ ਆ ਗਿਆ tie and dye the, all over ਪੰਜ metre tie and dye the suit, ਕੱਪੜਾ ਬਹੁਤ ਹੀ ਸੌਫਟ ਤੇ ਰੇਟ ਸਾਢੇ ਛੇ ਸੌ ਰੁਪਿਆ, ਇੱਕ ਸੂਟ ਦਾ ਸਾਢੇ ਛੇ ਸੌ ਰੁਪਿਆ। ਆਹ ਲਓ ਜੀ, ਖੁੱਲੇ ਸਾਈਜ਼ ਦੇ ਦੁਪੱਟੇ ਤੇ ਕਲਰ ਆਪਾਂ ਇਹਦੇ ਤੁਹਾਨੂੰ ਦੇ ਦਿੰਨੇ ਆ। ਆਹ ਲਓ ਜੀ, ਇਹਨਾਂ ਦਾ ਥੋੜਾ ਥੋੜਾ ਕਲਰਾਂ ਦਾ ਫਰਕ ਹੋਊਗਾ, ਕੋਈ ਬਹੁਤਾ ਫਰਕ ਨਹੀਂ। ਕੋਈ ਗ੍ਰੇ ਹੈ, ਕੋਈ ਪੈਰਟ ਹੈ, ਕੋਈ ਸਰਦਈ ਹੈ, ਬਦਲਬਾਈ ਵਾਲੇ ਬਹੁਤ ਸੋਹਣੇ ਕਲਰ ਹੈ। ਇਸ ਤੋਂ ਬਾਅਦ ਆਪਣਾ ਅਗਲਾ ਡਿਜ਼ਾਈਨ ਆ ਗਿਆ। ਹੁਣ ਆਪਣੇ ਕੋਲੇ ਤਿੰਨ ਸੈੱਟ ਰਹਿ ਗਏ ਨੇ, ਫਟਾਫਟ ਆਪਾਂ ਦਿਖਾ ਦਈਏ। ਆਹ ਲਓ ਜੀ, ਇਹ ਡਿਜ਼ਾਈਨ ਵੀ ਹੈਗਾ ਬਹੁਤ ਹੀ ਸੋਹਣਾ। ਇਸ ਤੋਂ ਬਾਅਦ ਆਪਾਂ ਇਹਦਾ ਦੁਪੱਟਾ ਖੋਲ ਦਈਏ। ਆਹ ਲਓ ਜੀ, ਬਹੁਤ ਸੋਹਣਾ ਦੁਪੱਟਾ ਹੈ ਤੇ ਇੰਨਾ ਸੌਫਟ ਵਾਲਾ ਦੁਪੱਟਾ ਹੈ, ਮਖਮਲੀ, ਇੰਨਾ ਸੋਹਣਾ ਸੌਫਟ ਸੌਫਟ ਵਾਲਾ ਪੋਲਾ ਪੋਲਾ ਦੁਪੱਟਾ ਹੈ। ਤੇ ਆਹ ਲਓ ਜੀ, ਇਹਦੇ ਵੀ ਆਪਾਂ ਤੁਹਾਨੂੰ ਕਲਰ ਦੇ ਦਿੰਦੇ ਆ। ਔਰੇਂਜ ਕਲਰ ਦੇ ਵਿੱਚ ਆ ਗਿਆ, ਫਰੋਜੀ ਕਲਰ ਦੇ ਵਿੱਚ ਆ ਗਿਆ ਤੇ ਆਹ ਲਓ ਜੀ, ਆਹ ਗਾਜਰੀ ਪਿੰਕ ਟੋਨ ਦੇ ਵਿੱਚ ਆ ਗਿਆ। ਸਾਰਿਆਂ ਦੇ ਨਾਲ ਦੁਪੱਟੇ ਪੂਰੇ ਖੁੱਲੇ ਸਾਈਜ਼ਾਂ ਦੇ ਤੇ ਰੇਂਜ ਸਾਢੇ ਛੇ ਸੌ ਰੁਪਈਆ। ਇਸ ਤੋਂ ਬਾਅਦ ਆਪਣਾ ਆਹ ਡਿਜ਼ਾਈਨ ਆ ਗਿਆ ਜੀ। ਵੀਡੀਓ ਤੁਸੀਂ ਬੜੇ ਆਰਾਮ ਦੇ ਨਾਲ ਦੇਖਣੀ ਹੈ। ਆਹ ਲਓ ਜੀ, ਦੁਪੱਟੇ ਦਾ ਡਿਜ਼ਾਈਨ ਮਾਰੋ ਨਿਗਾਹ। ਇਹਦੇ ਆਪਾਂ ਤੁਹਾਨੂੰ ਕਲਰ ਦੇ ਦਿੰਦੇ ਆ, ਕਲਰ ਬੜੇ ਪਿਆਰੇ ਨੇ। ਆਹ ਲਓ ਜੀ, ਸਾਰੇ ਇਹਨਾਂ ਦੇ ਇੰਗਲਿਸ਼ ਟੋਨ ਜੀ ਹੈ ਕਲਰਾਂ ਦੀ, ਜਿਵੇਂ ਕੋਈ ਮੌਸ ਕਲਰ ਹੈ, ਕੋਈ ਮਹਿੰਦੀ ਗ੍ਰੀਨ ਜਿਹਾ, ਸਾਰੇ ਕਲਰ ਹੀ ਬਹੁਤ ਸੋਹਣੇ ਨੇ ਇਹਦੇ। ਆਹ ਲਓ ਜੀ, ਇੱਕ ਆਪਣਾ ਲਾਸਟ ਵਾਲਾ ਸੈੱਟ ਰਹਿ ਗਿਆ, ਇਹ ਵੀ ਆਪਾਂ ਜਾਂਦੇ ਜਾਂਦੇ ਦਿਖਾ ਦਈਏ।
ਆਹ ਲਓ ਜੀ, ਡਿਜ਼ਾਈਨ ਦੇਖੋ ਤੁਸੀਂ ਦੁਪੱਟੇ ਦਾ, ਕਿੰਨਾ ਖੁੱਲਾ ਸਾਈਜ਼ ਹੈ ਤੇ ਕਿੰਨੀ ਲੰਬਾਈ ਹੈ ਦੁਪੱਟੇ ਦੀ, ਤੇ ਬਹੁਤ ਵੱਡਾ ਸਾਈਜ਼ ਹੈ। ਆਹ ਲਓ ਜੀ, ਆਹ ਇਹਦੇ ਕਲਰ ਨੇ। ਇਹਨਾਂ ਸਾਰੇ ਦੁਪੱਟਿਆਂ ਦਾ ਮੈਂ ਤੁਹਾਨੂੰ ਸਾਈਜ਼ ਦਿਖਾਉਣੀ ਹਾਂ, ਬਹੁਤ ਖੁੱਲਾ ਸਾਈਜ਼ ਹੈ, ਖੁੱਲੇ ਖੁੱਲੇ ਦੁਪੱਟੇ ਨੇ, ਖੁੱਲੇ ਖੁੱਲੇ ਸਾਈਜ਼ਾਂ ਦੇ ਦੁਪੱਟੇ ਨੇ। ਤੇ ਅੱਜ ਦੀ ਜਿਹੜੀ ਆਪਾਂ ਤੁਹਾਨੂੰ ਹੁਣ ਵੀਡੀਓ ਦਿਖਾਈ ਹੈ, ਇਹ ਆਪਣੇ ਆਏ ਸੀ ਮਸਲੀਨ ਦੁਪੱਟੇ ਵਾਲੇ ਡਿਜੀਟਲ ਪ੍ਰਿੰਟ ਦੇ ਨਾਲ ਸਾਰੇ ਸ਼ੂਟ। ਇਹ ਸ਼ੂਟ ਇੰਨੇ ਵਧੀਆ ਵਾਜਬ ਰੇਟ ਤੇ ਨੇ ਸਾਰੇ। ਕਿਤੇ ਤੁਸੀਂ ਜਦੋਂ ਇਹ ਸੂਟਾਂ ਦਾ ਰੇਟ ਪੁੱਛੋਗੇ ਮਾਰਕੀਟਾਂ ਦੇ ਵਿੱਚ ਇੱਕ ਹਜ਼ਾਰ ਰੁਪਏ ਦਾ ਸੇਲ ਸਾਰੇ ਕਰਦੇ ਨੇ ਮਸਲੀਨ ਦੁਪੱਟਾ। ਆਪਾਂ ਤੁਹਾਨੂੰ ਆਫਰ ਲਾਈ ਹੋਈ ਹੈ, ਇੱਕ ਸੂਟ ਦਾ ਰੇਟ ਸਾਢੇ ਛੇ ਸੌ ਰੁਪਏ ਦੇਣਾ ਮਸਲੀਨ ਦੁਪੱਟੇ ਦੇ ਨਾਲ, ਖੁੱਲਾ ਸਾਈਜ਼ ਹੈ ਇਹਨਾਂ ਦਾ। ਤੇ ਤੁਸੀਂ ਵੀਡੀਓ ਨੂੰ ਸ਼ੇਅਰ ਕਰਨਾ ਸਾਰੀਆਂ ਮਾਮੀਆਂ, ਮਾਸੀਆਂ, ਭੂਆ ਕੋਲੇ, ਤੇ ਇਹ ਵਾਲੀ ਗੱਲ ਜ਼ਰੂਰ ਕਹਿਣੀ ਹੈ ਨਾਲ ਵੀ ਆਪਾਂ ਸੋਹਣੇ ਸੋਹਣੇ ਸੂਟ ਲੈਣ ਚੱਲੀਏ ਮਾਈਸਰਖਾਨੇ ਪਿੰਡ ਗੁਰੂ ਨਾਨਕ ਵਾਲਿਆਂ ਦੇ, ਤੇ ਝੋਲੇ ਭਰ ਭਰ ਕੇ ਲੈ ਕੇ ਆਈਏ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਆਪਾਂ ਸੋਹਣੇ ਸੋਹਣੇ ਸੂਟ ਲੈ ਕੇ ਆਉਂਦੇ ਰਹਿੰਦੇ ਆ। ਨਵੇਂ ਚੈਨਲ ਤੇ ਆਉਣ ਵਾਲੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਸੋਹਣੀ ਜੀ ਜਦੋਂ ਅਸੀਂ ਵੀਡੀਓ ਪਾਉਂਦੇ ਹਾਂ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਮਿਲ ਜਾਇਆ ਕਰੂਗਾ। ਤੇ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ, ਵੀਡੀਓ ਭੁੱਲਿਆ ਨਾ ਕਰੋ। ਕਈ ਵਾਰੀ ਸਾਨੂੰ ਇੱਕ ਸੁਝਾਅ ਤੁਸੀਂ ਜ਼ਰੂਰ ਦਿਆ ਕਰੋ ਵੀ ਅਸੀਂ ਵੀਡੀਓ ਪਾਉਂਦੇ ਆ, ਸਾਨੂੰ ਕਿਸ ਤਰ੍ਹਾਂ ਦੀ ਸਾਡੀ ਵੀਡੀਓ ਲੱਗਦੀ ਹੈ, ਕਿਵੇਂ ਦੇ ਤੁਹਾਨੂੰ ਸੂਟ ਲੱਗਦੇ ਨੇ, ਕਿਵੇਂ ਦੀ ਅਸੀਂ ਗੱਲਬਾਤ ਕਰਦੇ ਆ, ਸਾਰੀ ਸਾਡੇ ਨਾਲ ਕਮੈਂਟਾਂ ਦੇ ਵਿੱਚ ਤੁਸੀਂ ਦੱਸਿਆ ਕਰੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।